ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਆ।
ਦੇਖੇ ਤਾਂ ਕੋਈ ਬੰਦੇ ਸਾਰੇ ਗਾਣੇ ਹੈ ਨਾ, ਉਹ ਵਾਲਾ ਗਾਣਾ ਗਾਣਾ ਮੇਰਾ ਵਾ, ਉਹ ਵਾਲਾ ਗਾਣਾ ਵੀ ਆ।
ਅੱਛਾ, ਠੀਕ ਹੈ ਜੀ।
ਉਹ ਸ਼ੀ ਬੜਾ ਕਿੰਨਾ ਸ਼ੀ
ਆਪਣੀ ਚੱਲਦੀ ਹੈ ਨਾਈਟ ਸ਼ਿਫਟ ਤੇ ਹੁਣੇ ਹੁਣੇ ਆਪਾਂ ਉੱਠੇ ਆ, ਰੋਟੀ ਪਾਣੀ ਖਾਦਾ, ਹਜੇ ਵੀ ਅੱਖਾਂ 'ਚ ਨੀਂਦ ਰੜਕਦੀ ਆ।
ਮੈਂ ਕਾਲੇ ਲਾਏ ਹੋਏ ਆ।
ਆਹ ਵਾਲਾ ਹਫਤਾ ਦਾ ਕੰਮ ਤੇ ਬਹੁਤ ਔਖਾ ਲਾਇਆ, ਕਿਉਂਕਿ ਰਾਤ ਨੂੰ ਦੋ ਦਿਨ ਹੋ ਗਏ ਮੈਂ ਸੁੱਤਾ ਵੀ ਨਹੀਂ ਤਾਂ ਵਿੱਚ ਕੰਮ ਜਿਹਦੇ ਕਾਰਨ ਨਾਲ ਕੰਮ ਕਰਦਾ ਫਿਰੀ ਗਿਆ, ਫਿਰ ਨੀਂਦ ਨਹੀਂ ਆਈ ਹੈਗੀ।
ਸ਼ਿਮਲੋ ਲੈ ਹੋ ਆ ਦੇਖ
ਹੁਣ ਉੱਠਿਆ ਮੈਂ ਤਕਰੀਬਨ ਇੱਕ ਵਜੇ ਅੱਜ।
ਉਹ cazzo.
ਜੋ ਬਣਾ ਲੱਤ ਤੋੜਨੀ ਮੇਰੀ।
Bere bere bara bere bere bara. Come che shikira.
ਉਹ ਟੱਬ ਰੱਖ ਕੇ ਆਉਣ ਵਾਲੇ, ਚਲੋ ਤੂੰ ਚੱਕ ਕੇ ਸਾਰਾ ਉਰੇ ਬਾਥਰੂਮ ਦਾ ਸਮਾਨ ਇੱਥੇ ਰੱਖੀ ਜਾਂਦੇ ਆ। ਮੰਮਾ ਨੇ ਕੁੱਟਣਾ ਬਈ ਜੇ ਟੁੱਟ ਗਿਆ ਉਹ।
ਹਨਾ ਕੁਝ ਨਾ ਚਿਗੜੂਆ।
ਇਹ ਹੁਣ ਮੇਰੇ ਨਾਲ ਇੱਕ ਵਾਅਦਾ ਕਰਨ ਲੱਗਾ, ਪ੍ਰੋਮਿਸ ਕਰਨ ਲੱਗਾ, ਦੱਸ ਬਈ ਕੀ ਕਹਿਣ ਲੱਗਿਆ
ਉਹ ਜੋ ਤੁਸੀਂ ਹਨਾ ਫੋਨ ਤੋਂ ਤਾਂ ਜੋ ਤੁਸੀਂ ਹਨਾ ਖੋਲਤਾ, ਫਿਰ ਤੁਹਾਡੇ ਫੋਨ ਟੁੱਟ ਕੇ ਬਸ ਮੈਂ ਤੁਹਾਨੂੰ ਆਈਫੋਨ ਦਵਾ ਦੂੰਗਾ।
ਇਹਨੇ। ਹੁਣ ਮੈਨੂੰ ਆਈਫੋਨ ਦਵਾਉਣਾ, ਕਹਿੰਦਾ ਪਾਪਾ ਜਦੋਂ ਤੁਹਾਡਾ ਫੋਨ ਟੁੱਟ ਗਿਆ ਮੈਨੂੰ ਆਈਫੋਨ। ਹਾਂ
ਨਹੀਂ ਯਾਰ, ਮੈਂ ਤੁਸੀਂ ਫੋਨ ਹਨਾ ਪਿੱਛੇ ਰੱਖੇ ਹਨਾ ਹਨਾ ਜਦ ਤੁਸੀਂ ਖੋਲੋ
ਆ ਨਾ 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 ਬੋਲੋ, ਤੇਰਾ ਕਿਆ ਪਤਾ ਦਵਾਉਣਾ ਨਹੀਂ ਦਵਾਉਣਾ।
ਫਿਰ
ਮੈਨੂੰ ਕਹਿੰਦਾ ਪਾਪਾ ਆਪਣਾ ਫੋਨ ਰੱਖ ਨਾ ਪਿੱਛੇ ਭੰਨ ਦੋ, ਮੈਂ ਤੁਹਾਨੂੰ ਨਵਾਂ ਆਈਫੋਨ ਦਵਾਉਂਗਾ।
ਠੀਕ ਆ,
ਠੀਕ ਆ, ਮੈਨੂੰ ਜਾਣਦਾ ਮੈਂ ਤੈਨੂੰ।
ਫਿਰ ਤੁਸੀਂ।
ਐਂ ਸਵਾਰ ਕੇ ਕਰਨੀ ਸਫਾਈ ਚੰਗੀ ਤਰ੍ਹਾਂ, ਉਧਰ ਨੂੰ ਵੀ ਕਰਦੇ। ਉਹ ਵੀ ਮੌਸਮ ਬੜਾ ਖਰਾਬ ਹੋ ਗਿਆ ਅੱਜ ਯਾਰ, ਬਾਹਰ ਮੀਂਹ ਆ ਗਿਆ ਯਾਰ, ਬਾਹਰ ਤਾਂ ਮੀਂਹ ਆਇਆ ਵਾ, ਮਾਮਾ ਮੀਂਹ।
ਸਾਫ
ਲੋ ਜੀ, ਹੁਣ ਆਇਆ ਸੀ ਪਰ ਬਾਈ ਦਾ ਇੱਧਰ ਸਿਮ ਖਰਾਬ ਹੋ ਗਿਆ ਫੋਨ ਵਾਲਾ, ਉਹ ਸਿਮ ਦਿਖਾਉਣਾ ਆਇਆ ਬਾਈ ਗੁਰਸ਼ਿੰਦਰ ਦਾ।
ਆਹੋ, ਸਹੀ ਗੱਲ।
ਖੁੱਲੇ ਵੀ ਹੋਣਗੇ ਵੀਰ,
ਆਹੋ, ਹੁਣੇ ਆ ਉੱਥੇ।
ਲੰਚ ਟਾਈਮ ਆ ਸ਼ਾਇਦ ਇਹਨਾਂ ਦਾ।
ਨਹੀਂ ਨਹੀਂ, ਲੰਚ।
ਹੂੰ ਇਹ ਤਾਂ ਬਹੁਤ ਠੱਗਦੇ ਆ।
ਅੱਛਾ, ਚੋਰ।
ਹੂੰ ਚੋਰ ਆ ਸਾਰੇ ਜਿੰਨੇ ਵੀ ਹੈਗੇ ਨੇ ਇਹ ਸਾਰੇ। ਈਪਰ ਦੇ ਵਿੱਚ ਸ਼ਨੀਵਾਰ ਆ, ਭੀੜ ਬਿਲਕੁਲ ਨਹੀਂ ਹਜੇ, ਪਰ ਹਜੇ ਲੰਚ ਟਾਈਮ ਆ ਤਾਂ ਕਰਕੇ ਥੋੜ੍ਹੀ ਭੀੜ ਘੱਟ ਆ। ਆ ਬਿੰਡ ਤੇਰਾ ਵੀ ਵਧੀਆ, ਇਹਨੇ ਵੀ ਫਾਇਰ ਦਿੱਤਾ ਵਾ ਪੰਜ ਯੂਰੋ ਚ। ਜੇ ਆਪਾਂ ਪਾਸਾ ਕਰਾਉਣੇ ਆ ਇਹ ਚ ਪੰਜ ਯੂਰੋ ਚ ਲੱਗਦਾ ਇਹਦਾ।
ਪਹਿਲਾਂ ਚੱਲ ਦੇਖਦੇ ਹਾਂ, ਪਹਿਲਾਂ ਉੱਥੇ ਜਾ ਆਈਏ।
ਆਹੋ, ਹੁਣ ਪਿਆ ਮਾੜਾ ਜਿਹਾ ਰਸ਼, ਹੁਣ ਲੋਕ ਲੱਗੇ ਨਿਕਲਣ। ਇੱਕ ਮੌਸਮ ਵੀ ਖਰਾਬ ਅੱਜ।
ਨਹੀਂ, ਬਹੁਤ
ਹਾਂ, ਅਖਰੋਟ ਆਪਾਂ ਲੈਣੀ ਯਾਰ ਇੱਕ ਵਾਸ਼ਿੰਗ ਮਸ਼ੀਨ ਜਿਹੜੀ ਕੱਪੜੇ ਸੁਕਾਉਂਦੀ ਆ। ਕੱਪੜੇ ਧੋਣ ਵਾਲੀ ਤਾਂ ਹੈਗੀ ਆ, ਨਿਚੋੜ ਵੀ ਜਾਂਦੀ ਆ ਉਹ, ਪਰ ਚੰਗੀ ਤਰ੍ਹਾਂ ਸੁਕਾਉਂਦੀ ਨਹੀਂ ਹੈਗੀ। ਹੁਣ ਆਪਾਂ ਸੁਕਾਉਣ ਵਾਲੀ ਲੈ ਕੇ ਜਾਣੀ ਆ, ਦੇਖਦੇ ਹਾਂ ਜੇ ਮਿਲ ਜਵੇ ਇੱਥੇ ਰੇਟ ਸਿਰ।
ਇੰਨਾ ਕੋਈ ਆਫਰ ਲਾਇਆ ਵੀ ਨਹੀਂ ਹਜੇ ਇਹਨਾਂ ਨੇ। ਪਹਿਲਾਂ ਅਸੀਂ ਈਪਰ, ਹੁਣ ਆਏ ਅਸੀਂ ਕੁਨਾਡ। ਜਿਹੜਾ ਸਮਾਨ ਅਸੀਂ ਲੱਭ ਰਹੇ ਹਾਂ ਸਾਨੂੰ ਮਿਲ ਨਹੀਂ ਰਿਹਾ। ਦੋ ਦਿਨ ਮਾਰਕੀਟ ਮਾਰਕੀਟਾਂ 'ਚ ਘੁੰਮੇ ਆਏ, ਹੁਣ ਇਹ ਕਹਿੰਦੇ ਕੁਨਾਡ 'ਚ ਮਿਲਦਾ। ਦੋ ਤਿੰਨ ਜਗ੍ਹਾ ਫੋਨ ਫੋਨ ਕਰਕੇ ਪੁੱਛਿਆ, ਹੁਣ ਇੱਥੋਂ ਲੈਣਾ ਸਮਾਨ ਥੋੜ੍ਹਾ ਜਿਹਾ ਯਾਰ। ਅੱਜ ਰਿਸ਼ਤੇਦਾਰਾਂ ਨੇ ਆਉਣਾ ਘਰੇ, ਉਹਦੇ ਕਰਕੇ। ਜੋਬਨ ਹੌਲੀ ਪੁੱਤ, ਹੌਲੀ ਹੌਲੀ। ਉਹ ਮਨਕੀਰਤ ਆ ਗਿਆ ਬਾਈ, ਮਨਕੀਰਤ ਚਾਓ। ਦੋ ਜੀ ਵਿੱਚ ਹਜ਼ਾਰਾਂ ਦਿਸ ਪੈਂਦਾ, ਕੱਲਾ ਸਰਦਾਰ ਖੜਾ। ਸਹੀ ਗੱਲ ਆ।
ਬਾਜੀ ਕੋਈ
ਹੌਲੀ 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 ਹੌਲੀ।
ਜੋ ਮੈਨੂੰ ਕਿਉਂ
ਜੋਬਨਾ ਹਾਂਜੀ
ਹੈਲੋ ਜਾ, ਸੱਟ ਲੱਗੂ ਤੇਰੀ।
ਧਿਆਨ ਨਾਲ ਪੁੱਤ। ਉਹ ਉਹ ਸੱਟ ਨਾ ਖਾ ਲਿਓ ਉਸਤਾਦ ਜੀ।
ਹੋ ਗਿਆ ਮੇਰਾ ਰੋਨਾਲਡੋ ਕਰਿਆ।
ਉਹ ਰੋਨਾਲਡੋ ਕਰਿਆ। ਬਸ ਬਸ, ਮੈਸੀ ਨਾ ਬਣ ਜੀ ਹੁਣ ਕਿਤੇ, ਮੈਸੀ ਨਾ ਬਣ ਜੀ।
ਉਸੇ ਨਹੀਂ ਕਰਦਾ ਮੈਂ, ਠੀਕ ਆ।
ਆ ਥੱਲੇ ਕਰੋ।
ਮੈਂ ਮਨਕੀਤ ਮਨਕੀਤ ਲੇਸ਼ ਫੜੇ ਕੋਈ ਮਨਕੀਤ ਇਹ ਸੋਹਣਾ ਹੈ।
ਮੌਸਮ ਬੜਾ ਖਰਾਬ ਹੋਇਆ ਪਿਆ। ਤਕਰੀਬਨ ਪਰਸੋਂ ਦਾ ਮੀਂਹ ਹੈ ਤੇ ਕੱਲ੍ਹ ਜਾਂ ਪਰਸੋਂ ਤੱਕ ਰਹਿਣਾ ਇਦਾਂ ਹੀ ਮੌਸਮ। ਗੱਡੀ ਵੀ ਆਪਣੀ ਬਾਹਰੇ ਖੜੀ ਅੱਜ। ਹੁਣ ਚੱਲੇ ਮਾੜੀ ਮੋਟੀ ਗੇੜੀ ਸ਼ੇੜੀ ਲਾਉਣ ਆਪਾਂ ਬਾਹਰ, ਇੱਕ ਦੋ ਕੰਮ ਕਰਨੇ ਆ, ਉਹ ਕਰਕੇ ਆਉਣੇ ਆ। ਫਿਲਹਾਲ ਆਪਾਂ ਆਏ ਹੋਏ ਆ ਇੱਥੇ ਬੈਂਕ, ਉਹ ਮੇਰਾ ਸਾਹਮਣੇ ਬੈਂਕ ਆ। ਇੱਥੋਂ ਮਾੜੇ ਪੈਸੇ ਕਢਾਉਣੇ ਆਪਾਂ ਨੇ ਯਾਰ। ਪੈਸੇ ਕਢਾ ਕੇ ਫਿਰ ਜਾਣਾ ਆਪਣੇ ਮਾਰਕੀਟ, ਆਪਣੇ ਫਰੈਂਡ ਨਾਲ ਮਾੜਾ ਜਿਹਾ ਇੱਕ ਦੋ ਕੰਮ ਆ ਉਹਦੇ ਕਰਨੇ ਵਾਲੇ, ਉਹ ਕਰਕੇ ਆਉਣੇ ਅਸੀਂ। ਨਹੀਂ ਕਰੇ ਦਿੱਤਾ। ਇਹ ਹੈਗਾ ਜੀ ਆਪਣਾ ਬੈਂਕ, ਇੱਥੇ ਆਪਣਾ ਕਰੋੜਾਂ ਲੱਖਾਂ ਰੁਪਈਆ ਪਿਆ। ਮਸੀਂ ਪੰਜ ਮਿੰਟ ਲੱਗੇ ਆ ਏ ਟੀ ਐਮ ਦੇ ਵਿੱਚ। ਤੇ ਹੁਣ ਚੱਲੀਏ ਆਪਾਂ ਅੱਗੇ ਵੱਲ ਨੂੰ। ਦਰਖਤ ਦੇਖੋ ਸਾਹਮਣੇ ਕਿੰਨਾ ਘੈਂਟ ਖੜਾ, ਜਿਹੜਾ ਪਰ ਬਰਫ਼ ਪਈ ਵੀ ਹੁੰਦੀ ਨਾ, ਫਿਰ ਤਾਂ ਹੋਰ ਵੀ ਸੋਹਣਾ ਲੱਗਦਾ ਇਹ। ਆਈ ਆਈ ਆ, ਹੁਣ ਮੀਂਹ ਹਟਿਆ ਮਾੜਾ ਜਿਹਾ। ਆ ਖੜਿਆ ਫੌਜੀ, ਇਸ ਪਿੰਡ ਦੇ ਜਵਾਨ, ਉਹਨਾਂ ਦੀ ਯਾਦ ਵਿੱਚ ਬਣਾਇਆ ਹੋਈ ਆ ਚੀਜ਼। ਉਹ ਜੀ ਇਹ ਮੁੰਡਾ ਇੰਡੀਆ ਜਾਇਆ ਘੁੰਮਿਆ ਟੇਚੀ ਲੈ ਕੇ, ਹੁਣ ਇਹ ਕਹਿੰਦਾ ਟੇਚੀ ਘਰੇ ਰੱਖਣ ਦੀ ਜਗ੍ਹਾ ਨਹੀਂ ਹੈਗੀ, ਹੁਣ ਟੇਚੀ ਵਾਪਸ ਕਰਨ ਚੱਲੇ ਉਹਨਾਂ ਦੇ।
ਨਹੀਂ, ਫਿਰ ਚੱਲਿਆ ਇੰਡੀਆ,
ਆਹ ਸਕੀਮ ਲੋਟ ਆ ਯਾਰ, ਇਹ ਨਹੀਂ ਆਪਣਾ ਘੁੰਮ ਫਿਰ ਆਓ ਇੰਡੀਆ, ਫਿਰ ਆ ਕੇ ਵਾਪਸ ਕਰ ਦੋ ਉਹਨਾਂ ਨੂੰ।
ਫਿਰ ਇੰਡੀਆ ਚੱਲਿਆ,
ਹਾਂ ਬਸ ਦੱਬ ਬਟਨ ਦੱਬ ਦੇ,
ਫਿਰ ਇੰਡੀਆ ਚੱਲਿਆ।
ਇੰਡੀਆ ਨਹੀਂ ਭੇਜਦੇ ਹੁਣ ਤੈਨੂੰ।
ਸਹੀ ਆ।
ਮੀਂਹ ਨਹੀਂ ਹਟਣਾ ਗੁਰੀਆ, ਤਿੰਨ ਦਿਨ ਦੱਸਿਆ ਹੋਇਆ ਇਹ ਪੂਰਾ, ਤੇ ਜ਼ੋਰ ਨਹੀਂ।
ਇਦਾਂ ਤਾਂ ਔਖਾ ਹੋ ਜੂ।
ਔਖੇ ਵਰਗਾ ਔਖਾ। ਅੱਜ ਵੀ ਡੋਮੇਨਿਕਾ ਖਰਾਬ ਹੀ ਹੋ ਗਿਆ ਆਪਣਾ।
ਸਹੀ ਗੱਲ ਆ।
ਹਨਾ?
ਤੁਹਾਨੂੰ ਤਾਂ ਕਿਹਾ ਸੀ ਰਾਤੀ ਸ਼ਨੀਵਾਰ ਆ ਜਾਂਦੇ ਉਧਰ ਨੂੰ, ਤੁਸੀਂ ਆਏ ਨਹੀਂ।
ਨਹੀਂ, ਫਿਰ ਕੱਲ ਸਾਡੇ ਆਏ ਵੀ ਤੇ ਗੈਸਟ ਆਏ ਵੀ ਤੇ ਘਰੇ, ਤੇ ਉੱਧਰ ਟਾਈਮ ਲੱਗ ਗਿਆ।
ਠੀਕ।
ਇਧਰ ਨੂੰ ਚੱਲਦੇ ਆ ਨਾ।
ਲੈ ਵੀ ਓਬਲੀਗੋ ਕਰ ਦਿੱਤੀ ਉਹਨਾਂ ਨੇ, ਲਿਖਿਆ ਹੋਇਆ ਵੀ ਜਿਹੜੇ ਟਾਇਰਾਂ ਦੇ ਉੱਤੇ ਕੰਟੇਨੇ ਚੜਾਓ ਵੀ।
ਇਨਵਰਨਾਲ ਬਰਫ ਵਾਲੇ ਟਾਇਰ ਪਾ ਕੇ ਰੱਖੋ।
ਹਾਂ, ਬਰਫ ਵਾਲੇ ਟਾਇਰ ਪੱਕੇ ਕਰ ਦਿੱਤੇ।
ਗਲਤੀ ਕਹੂ ਕਹਾਂ ਦਾ ਮੁੜਨਾ ਦਾ ਆਪਾਂ ਨੂੰ।
ਪਹੁੰਚ ਗਏ ਆਪਾਂ ਆਪਣੀ ਡੈਸਟੀਨੇਸ਼ਨ ਤੇ।
ਸਪਾਸੀਓ ਕੁਨਾੜ। ਇੱਥੇ ਮੁੰਡੇ ਨੇ ਕਹਿੰਦੇ ਟੇਚੀ ਚੱਕਿਆ ਤੇ ਇੱਥੇ ਮੋੜ ਦੇਣਾ।
ਇੱਥੇ ਟੈਚੀ ਚੱਕੇ ਸੀ ਤੇ ਇੱਥੇ ਕਹਿੰਦੇ ਟੈਚੀ ਹੁਣ ਵਾਪਸ ਕਰਨ ਆ ਗਿਆ ਮੇਰੇ ਵੀਰਿਓ। ਲਓ ਜੀ। ਅੱਛਾ, ਇਹ ਬੰਦੇ ਨੂੰ ਵੇਖ ਲਓ, ਅੱਧੀ ਅੱਧੀ ਆਵਾਜ਼ ਤੇ ਇਹਨੂੰ ਫੋਨ ਕਰੋ ਤੇ ਭੱਜਾ ਆਉਂਦਾ। ਇਹੋ ਜਿਹੇ ਬੰਦੇ ਵਾਲੀ ਜਾਨ ਵੀ ਆ ਯਾਰ। ਆ ਗਿਆ ਸਪਾਸੀਓ ਕਨਾਡ। ਜਿਹਨੂੰ ਕਿਸੇ ਨੂੰ ਕਨਾਡ ਦੀਆਂ ਬੋਣੀਆਂ ਮਿਲਦੀਆਂ, ਇੱਥੇ ਆ ਕੇ ਵਰਤੋ, ਸਭ ਕੁਝ ਹੈ ਇੱਥੇ ਇਹਨਾਂ ਕੋਲੇ, A to Z ਸਾਰੀਆਂ ਚੀਜ਼ਾਂ ਇਹਨਾਂ ਕੋਲੇ।
ਹੂੰ
ਇਹਨਾਂ ਨੇ ਕਹਿਣਾ
ਚਲੋ ਵੀ ਚਲੋ, ਏਅਰਪੋਰਟ ਤੇ ਚੱਲਿਆ। ਸਾਹਮਣੇ ਏਅਰਪੋਰਟ ਆ ਗਿਆ ਤਾਂ। ਇਹ ਟੇਚੀ ਦਾ ਏਅਰਪੋਰਟ ਆ।
ਇਹਨਾਂ ਨੇ ਕਹਿਣਾ ਸੀ ਸਹੀ ਕਰਵਾ ਕੇ ਦੇ ਦਿੰਦੇ।
ਹੈ
ਇਹਨਾਂ ਨੇ ਕਹਿਣਾ ਸੀ ਸਹੀ ਕਰਵਾ ਕੇ ਦੇ ਦਿੰਦੇ, ਮੈਂ ਮੈਂ ਲੈਣੀ ਨਹੀਂ।
ਜਿੱਪ ਖਰਾਬ ਹੋਈ ਕਿਆ? ਖਰਾਬ ਕਿਆ ਹੋਇਆ?
ਜਿੱਪਾਂ ਵੀ ਹੋਈਆਂ, ਸਾਈਡਾਂ ਤੋਂ ਟੁੱਟ ਵੀ ਗਏ ਆ।
ਹਾਂ,
ਜਿਹੜੀਆਂ ਆ ਚੀਜ਼ਾਂ ਨਾਲ ਵਾਲੀਆਂ ਚੀਜ਼ਾਂ ਉਹ ਵੇ
ਇੱਕੋ ਵਿਆਜ ਲਿਆ ਕਿੰਨੇ ਦਾ ਤਾ?
ਇੱਕ ਸੌ ਤੀਹ ਦੇ ਤਿੰਨ।
ਅੱਛਾ, ਸੈੱਟ ਤਾਂ ਪੂਰਾ।
ਦਸ ਹਜ਼ਾਰ।
ਬਾਈ ਹੀਟ ਬਹੁਤ ਛੱਡੀ ਹੋਈ ਅੰਦਰ ਯਾਰ, ਗਰਮੀ ਗਰਮੀ ਹੋ ਗਈ ਜਾ ਕੇ ਪਾਏ ਵੀ ਸਾਡੇ। ਬਾਹਰ ਠੰਡ ਆ, ਅੰਦਰ ਹੀਟ ਆ।
ਆਹ ਜਵਾਕਾਂ ਦਾ ਸਿਸਟਮ ਆ।
ਇਹ ਤਾਂ ਹਾਂ ਹਰੇਕ ਜਗ੍ਹਾ ਲਾਏ ਵੀ ਹੋਣੇ ਇਹਨਾਂ ਨੇ।
ਹੂੰ।
ਲੋ ਵੀ ਸਾਡਾ ਟੇਚੀ ਅੱਜ ਵਾਪਸ ਨਹੀਂ ਹੋਇਆ ਹੈਗਾ। ਜਿਹੜਾ ਬੰਦਾ ਰਿਸਪੌਂਸਾਬਲ ਹੁੰਦਾ ਇਹਨਾਂ ਚੀਜ਼ਾਂ ਤੋਂ, ਆਇਆ ਨਹੀਂ ਅੱਜ। ਉਹ ਕਹਿੰਦਾ ਵੀ ਕੱਲ੍ਹ ਨੂੰ ਆਊਗਾ, ਕੱਲ੍ਹ ਨੂੰ ਉਹਨਾਂ ਨਾਲ ਗੱਲ ਕਰ ਲਿਓ। ਚਲੋ ਖੈਰ। ਸਾਹਮਣੇ ਆ ਗਈ ਇਟਲ ਮਾਰਕੀਟ। ਦੇਖੀ ਭਰਾ, ਹੌਲੀ ਚੱਲ ਹੌਲੀ। ਬਿੰਗੋ ਬਿੰਗੋ। ਚੱਲ ਅਸਲ ਨਾਲ ਸਿਰ ਬੁਆ ਪੁੱਤ ਆਪਣਾ। ਹਾਂ, ਤੈਂ ਕੀ ਲੈਣਾ ਹੁਣ?
ਨਹੀਂ ਤੂੰ
ਪਾਪਾ ਘਰੇ ਆਉਂਦਾ ਜਦੋਂ ਤੁਹਾਨੂੰ ਕੁਛ ਨਾ ਕੁਛ ਹੋ ਜਾਂਦਾ ਹੈਂ।
ਨਹੀਂ।
ਦੋ ਖੇਡਾਂ ਖੂਡਾਂ ਕਿਸੇ ਨੂੰ ਕੁਛ ਨਹੀਂ ਮਿਲਣਾ ਹਜੇ। ਸ਼ਾਮ ਨੂੰ ਦੇਖ ਲੂੰਗੇ ਸ਼ਾਮ ਨੂੰ।
ਨਹੀਂ।
ਹੁਣ ਤਾਂ ਮਾਰਕੀਟ ਤੋਂ ਆਏ, ਜਦ ਦੱਸ ਦਿੰਦੇ ਹੈਂ।
ਬਿਸਕੁਟ।
ਬਿਸਕੁਟ ਖੇਡ ਨਹੀਂ ਲੈਣੀ ਫਿਰ ਹੁਣ? ਲੈਣੀ ਆ?
ਅੱਛਾ ਅੱਛਾ, ਬਿਸਕੁਟ।
ਅੱਛਾ ਜੀ। ਹੁਣ ਚੱਲੇ ਆ ਬਾਈ ਅਸੀਂ ਰਸਮ ਨੂੰ ਖੇਡ ਦਵਾਉਣ। ਇਹਨੇ ਜਾਣਾ ਖੇਡ ਲੈਣ। ਨਾ ਨਾ, ਜੋਬਨ ਨੂੰ ਨਾ ਲਾ ਨਾਲ, ਜੋਬਨ ਨੂੰ ਨਹੀਂ ਦਵਾਉਣੀ। ਦੰਦ ਟੁੱਟ ਗਏ? ਟੁੱਟ ਗਏ?
ਚੱਲ ਬਾਈ, ਗੱਡੀ ਵਾਲੇ ਕਰਦੇ ਕਿਤੇ ਉਧਰ ਨੂੰ ਚਲੇ ਜਾਂਦਾ, ਕਿਤੇ ਇੱਧਰ ਨੂੰ। ਇਸ ਪੇਦਾ ਕਰ ਚੁੱਕੇ ਆ ਘਰੇ। ਬੂਟ ਲੈ ਲੈ ਜੋਬ ਨਾਲ ਰਸਮ ਨੂੰ ਬੂਟ ਤੇ ਨਾਲ ਘਰ ਦਾ ਖਾਣ ਪੀਣ ਦਾ ਸਮਾਨ ਜਿਹੜਾ ਕਦੇ ਪੂਰਾ ਹੀ ਨਹੀਂ ਹੁੰਦਾ।
लेगो भी लगती है, मैं लेगो भी लगती है।
ਹਾਂ, ਲੇਗੋ ਦੇਖ ਲਈ ਆਪਾਂ। ਇਹ ਜਿਹੜਾ ਬੈਗ ਪਿਆ ਨਾ, ਇਹ ਰਸਮ ਨੇ ਲੇਗੋ ਲਈ ਹੁਣ ਘਰ ਜੇ ਖੇਡੂਗੇ ਇਹ ਨਾਲ। ਜੋ ਮੈਂ ਤੂੰ ਵੀ ਦੱਸ ਕਿਆ ਦੇਖ ਲਿਆ ਆਪਣਾ। ਹਾਂ, ਕਿਆ ਕਿਹੜਾ ਬੋਰਡ?
ਕਈ
ਕੇਅਰ ਬੋਰਡ। ਪੱਚੀ ਤੀਹ ਹਜ਼ਾਰ ਚ ਤਾਂ ਇਹੀ ਪੈਨੇ ਆ। ਉੱਪਰ ਕਿਆ ਲੈ ਕੇ ਆਵੇ ਇਹਨਾਂ ਨੂੰ। ਲੇਗੋ ਹੈ ਚੱਕ ਲਈ ਪੁੱਤ, ਖੋਲ ਵੀ ਲਿਆ। ਦੇਖ ਲਓ, ਪੰਜ ਮਿੰਟ ਨਹੀਂ ਹੋਏ ਆਇਆ ਨੂੰ ਸਾਨੂੰ, ਖੋਲ ਵੀ ਲਿਆ। ਉਹ ਆ ਜਾ, ਖੋਲਦੇ ਆ, ਲੇਗੋ ਵੀ ਖੋਲਦੇ ਤੇਰੀ। ਚੱਕ, ਇਹਦਾ ਬੈਗ ਹੀ ਬਹੁਤ ਪਿਆਰਾ ਹੈ। ਖੜਾ ਲਓ ਪੁੱਤ, ਤੂੰ ਹਟਣਾ ਕਿਤੇ ਖੰਡਾਈ ਬਿਨਾ ਹੁਣ। ਖੰਡਾ ਲਾ ਹੁਣ, ਲਾ ਲਾ ਚਾ। ਓ ਮਾਈ ਗੋਡ, ਉਹ ਐ ਤਰੀਕੇ ਨਾਲ ਬਣਾਉਣੀ ਆ ਵਧੀਆ ਵਧੀਆ, ਉਂਝਾਂ ਨਾ ਜੋੜੀ ਜਾਈ। ਉਰੇ ਆ ਜਾ ਇੱਧਰ ਰਸਮ, ਉਰੇ ਆ ਜਾ ਪੁੱਤ, ਆ ਜਾ, ਕੋਈ ਨਹੀਂ। ਉਹ ਬੂਟ ਰਹਿ ਗਏ ਖੋਲ੍ਹਣ ਤੋਂ। ਲੋ ਜੀ, ਆਪਣਾ ਕਬਾਬ ਬਣ ਕੇ ਰੈਡੀ ਹੋ ਗਿਆ। ਵੈਜੀਟੇਰੀਅਨ ਕਬਾਬ ਆ, ਵਿੱਚੇ ਵੈਜੀਟੇਰੀਅਨ ਵੀ ਆ, ਵਿੱਚ ਚਿਕਨ ਵਾਲਾ ਵੀ ਆ। ਇਹ ਆਜੂ ਤਾਂ ਕਿੱਥੇ ਜੀ ਲੈਗੋ? ਉਹ ਲੈਗੋ ਦਿਖਾ ਦਿਓ। ਬੱਲੇ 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 ਬਈ, ਇੰਨੀ ਸੋਹਣੀ ਲੇਗੋ ਯਾਰ, ਕਮਾਲ ਕਰਤੀ। ਬੈਲੋ। Italy ਸਟੱਡੀ ਪਤਾ ਨਹੀਂ ਕਿੱਦਾਂ ਦੀ ਆ। ਇਹਨਾਂ ਨੇ ਫੋਟੋ ਹੀ ਮੰਗਾ ਰਹੇ ਆ, ਵਿੱਚ ਫੋਟੋ ਲਾਉਣੀ ਆ ਜੀ ਜਦੋਂ ਤਿੰਨ ਮਹੀਨੇ ਦੀ, ਚਾਰ ਮਹੀਨੇ ਦੀ, ਸਾਲ ਦੀ, ਛੇ ਸਾਲ ਦੇ ਦੀ, ਸਮਝ ਹੀ ਬਾਹਰ ਆ। ਰਸਮ, ਅਸੀਂ ਤਾਂ ਕਦੇ ਫੋਟੋ ਲੈ ਕੇ ਨਹੀਂ ਗਏ ਪੁੱਤ। ਆ ਤੁਹਾਡੇ ਵੱਖਰੇ ਇਹਨਾਂ ਨੇ ਰਿਵਾਜ ਤੁਰਿਆ ਹੋਇਆ।
ਅਜੇ ਘਰ ਦੀ ਵੀ ਮੰਗਾਈ ਹੋਈ ਆ।
ਘਰ ਦੀ ਵੀ ਆ ਉਹ ਲਾਉਣੀ ਹੈ ਜੇ ਬੱਲੇ। ਅੱਛਾ ਜੀ, ਚਲੋ ਖੈਰ। ਆ ਬਈ, ਜਿੱਦਣ ਰਸਮ ਦਾ ਬਰਥਡੇ ਹੋਇਆ, ਜਨਮ ਹੋਇਆ ਸੀ, ਬਰਥ ਹੋਏ ਸੀ, ਉਦਣ ਦੀ ਆ ਇਹ। ਤੂੰ ਹੋਈ ਤੀ ਸੱਤ ਵੱਜ ਕੇ ਵੀਹ ਮਿੰਟ ਤੇ, ਹਨਾ? ਸੱਤ ਵਜੇ ਵੀਹ ਮਿੰਟ ਤੇ ਸੀ, ਪੰਦਰਾਂ ਤੇ, ਸੌਰੀ, ਵੀਹ ਮਿੰਟ ਤੇ ਹੋਣੀ, ਪਰ ਵੀਹ ਪੱਚੀ ਮਿੰਟ ਦੀ ਹੋਣੀ ਆ।
ਪੰਦਰਾਂ।
ਹਾਂ। ਸੋਹਣੇ ਆ ਪੁੱਤ, ਬਹੁਤ ਸੋਹਣੀਆਂ ਲਾਈਆਂ, ਬਰਾਵਾ।
ਹੁਣ
ਫਿਰ ਹੁਣ ਦੁਰਮੀ ਦੇ ਬਾਈ।
ਸਕਰੀਨ।
ਜਦੋਂ ਰਸਮ ਪੜ੍ਹਦੇ ਨਾ, ਮੈਨੂੰ ਪਰਸਨਲੀ ਬਹੁਤ ਪਿਆਰੀ ਲੱਗਦੀ, ਬਹੁਤ ਸੋਹਣੀ ਲੱਗਦੀ, ਪਤਾ ਨਹੀਂ ਕੀ ਚੱਕਰ ਹੈ। ਨਾਲ ਸਾਡਾ ਕੁੱਕਰ ਬਣ ਜਿਆ ਪਿਆ ਵੀ ਉਧਰ ਦੇਖ ਲਓ ਯਾਰ, ਸਫਾਈ ਦੇ ਲਓ, ਸਹੀ ਕਰੀ ਦੱਸ ਦਿਓ। ਚੱਲ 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 ਲਿਖੇ, ਬਰਾਬਰ ਬਰਾਬਰ ਬਰਾਬਰ। ਰਸਮ ਤੈਨੂੰ ਤਿੰਨ ਪੜ੍ਹਾਉਣੇ ਆ, ਤਿੰਨ, ਦੋ ਟੀਚਰ ਤੈਨੂੰ ਉੱਥੇ ਪੜ੍ਹਾਉਣੇ, ਤਿੰਨ ਦੋ ਅਸੀਂ ਘਰੇ ਪੜ੍ਹਾ ਰਹੇ ਤੈਨੂੰ, ਪੰਜ ਛੇ ਟੀਚਰ ਹੋ ਗਏ ਤੇਰੇ। ਚੱਲ ਹੁਣ ਚੱਲ ਚੱਲ ਚੱਲ।
ਇੱਥੇ ਜਾ ਲਿਖਿਆ।
ਇੱਥੇ ਲਿਖਦੇ ਮੀਆਂ ਮੀਆਂ ਪਾਪਾ molto bravo bravo.
ਲਿਖਦੇ ਹੁਣ ਆਹੀ ਲਿਖਣਾ। ਉਹ ਲਿਖਦੇ ਪੁੱਤ, ਲਿਖ ਦੇ ਦਵਾਂ ਦਵਾਂ, ਛੇਤੀ ਕਰ। ਟਾਈਮ ਦੇਖ ਲੈ ਉਧਰ, ਰਾਤ ਦੇ ਨੌ ਵੱਜ ਕੇ ਵੀਹ ਮਿੰਟ ਹੋ ਚੱਲੇ। ਇਹਨਾਂ ਨੂੰ ਰਾਤ ਨੂੰ ਪੈਣ ਲੱਗੇ ਪੜ੍ਹਾਈ ਜ਼ਿਆਦਾ ਆਉਂਦੀ ਹੈ।
ਆਈ ਕੁੜੀ ਦੀ ਜਾਨ ਨੂੰ ਕਿਹਨੂੰ ਕੁੜੀ ਦੇਖਾਂ।
ਕਿਹੜੇ ਹੈ?
ਆਈ ਕੁੜੀ ਦੀ ਜਾਨ ਨੂੰ ਕਿਹਨੂੰ ਕੁੜੀ ਦੇਖਾਂ ਨੂੰ।
ਸਹੀ ਗੱਲ ਆ। ਰੱਬਾ ਮੇਰੇ, ਖਾ ਪੀ ਕੇ ਪੜ੍ਹਾਈ ਜ਼ਿਆਦਾ ਆਉਂਦੀ ਬਾਅਦ ਚ।
ਨੌ ਤੇ ਦੇਖੀ।
ਹੂੰ ਆਹ ਦੇਖੋ ਇੱਧਰ ਕਿਆ ਹੋ ਰਿਹਾ। ਓ ਹੈਲੋ, ਐਡਾ ਸੋਫਾ ਪਿਆ ਇਹ ਕਿਹਦੇ ਬਾਅਦ ਤੁਹਾਡੇ ਵਾਸਤੇ ਲਾਇਆ ਪਿਆ? ਤਰੀਕੇ ਨਾਲ ਬਹਿ ਜਾ। ਲੈ ਆਹ ਕੰਮ ਇਹਨਾਂ ਦੇ ਲੈ। ਫੇਰ ਕਹਿੰਦੇ ਇਹਨਾਂ ਦੇ ਚਾਂਟੇ ਲੱਗਦੇ ਆ, ਫੇਰ ਇਹਨਾਂ ਦੇ ਚਾਂਟੇ ਲੱਗਦੇ, ਇਹਨਾਂ ਦੇ ਚਾਂਟੇ ਲੱਗਣੇ ਆ। ਸਿੱਧਾ ਬੈਠ, ਰੋਟੀ ਖਾਧੀ ਪਈ ਹੁਣ ਪੁੱਤ। ਆ ਤੇਰਾ ਉਹ ਕਿਹੜਾ ਆ ਸਕਿੱਟ ਬੋਰਡ ਤੇਰਾ ਆ ਲਿਆਂਦਾ ਜਿਹਨੇ ਦਸ ਯੂਰੋ ਦਾ। ਕਿਆ ਜੇ ਚ ਕੁਛ ਹੈ ਨਾ ਵਾਸਤੇ ਨਾ ਦਸ ਯੂਰੋ, ਦਸ ਯੂਰੋ ਦਾ ਬਾਈ। ਆਹ ਕਹਿਣ ਦੀ ਗੱਲ ਆ, ਦੱਸ ਇੰਡੀਆ ਦਾ ਕਿੰਨਾ ਹੋ ਗਿਆ? ਅੱਠ ਨੌ ਸੌ ਯੂਰੋ ਹੋ ਗਿਆ। ਕਿੱਥੇ ਦਾ ਉੱਪਰਲਾ ਬੰਦਾ ਜਿਹਾ ਕਿੱਥੇ ਦਾ? ਹਾਂ ਅੱਛਾ, ਆਹ ਤਾਂ ਨਾਲ ਇਹਦੇ ਜਦ ਕਿਆ ਹੈ ਦਸ ਯੂਰੋ ਦਾ। ਤੂੰ ਹੈਗਾ ਨੁਤੇਲਾ ਮੇਰਾ।
ਨਹੀਂ।
ਨੁਤੇਲਾ ਬਾਈ, ਇਹ ਮੇਰਾ ਨੁਤੇਲਾ।
ਨਹੀਂ। ਪੱਤਾ ਪੱਤਾ ਹੈ ਮੈਂ।
ਨਹੀਂ, ਇਹ ਮੇਰਾ ਬਰਿਓਸ਼ ਹੈ, ਇਹ ਮੇਰਾ ਬਿਸਕੋਤੀ ਆ।
ਪੱਤਾ।
ਇਹ ਨੋਣਾ ਨੋਣਾ ਬਣਿਆ ਆ, ਇਹ ਸਵੇਰ ਦਾ ਲਿਬੜਿਆ ਪਿਆ ਦਾ, ਗੰਨਾ ਕਹਿੰਦਾ ਹੋਇਆ ਵਾ ਨਹਾਈ ਨਹੀਂ ਕਰ ਲਈ ਨੇ ਹੁਣ।
ਪਰ ਹਾਂਜੀ।
ਹਾਂਜੀ, ਹੋਰ ਦੱਸ ਕੀ ਕਹਿਣਾ, ਦੱਸ ਦੇ, ਗੱਲ ਕਰ। ਹਾਂ,
ਪਾਪਾ, ਉਹ ਨਾ ਬਿਆਂਕੋ ਬਿਆਂਕੋ ਅੱਖਾਂ ਚ ਪਾਉਣ ਵਾਲਾ ਵੀ ਤਾਂ।
ਬਿਆਨ ਅੱਖਾਂ 'ਚ ਬਣਾਉਣਾ?
ਹੂੰ।
ਉਹ ਨਹੀਂ, ਅੱਖਾਂ 'ਚ ਨਹੀਂ ਪਾਉਂਦਾ ਪੁੱਤ ਉਹ ਉਹ ਬਾਲਾਂ ਨਾਲ ਹੋਣਾ। ਤੇਰੇ ਵਾਲ ਕਿੰਨੇ ਸੋਹਣੇ ਹੋ ਗਏ ਦੇਖ ਲੈ ਉਹਨਾਂ ਨਾਲ। ਹਾਂ,
ਫਿਰ ਮੰਮਾ ਨੇ ਅੱਖਾਂ ਚ ਲਾਇਆ ਹੈ।
ਮੰਮੀ ਨੇ ਅੱਖਾਂ 'ਚ ਵੀ ਲਾਤਾ ਉਹ? ਮੰਮਾ ਨੂੰ ਪਤਾ ਨਹੀਂ ਹੋਣਾ ਪੁੱਤ ਫਿਰ।
ਹਾਂਜੀ।
ਉਹਦੇ ਤੇਰੇ ਵਾਲ ਵਾਸਤੇ ਲਾਇਆ ਕਦੇ ਵਾਲ ਕੱਲੇ ਕੱਲੇ ਹੋ ਗਏ ਨੇ ਹਨਾ, ਕਿੰਨੇ ਨੋਣੇ ਨੋਣੇ ਹੋ ਗਏ ਵਾਲਾਂ ਨਾ।
ਮੈਂ ਮੈਂ ਮੈਂ
ਉਹ ਪੁੱਤ ਅੱਖਾਂ 'ਚ ਉੱਦਾਂ ਹੀ ਆ ਜਾਂਦਾ ਉਹ, ਜਿਹੜਾ ਅਸੀਂ ਨਹਾਉਂਦੇ ਹੁੰਦੇ ਸੀ ਨਾ ਸਿਰ ਸਾਡੇ ਵੀ ਅੱਖਾਂ 'ਚ ਪੈ ਜਾਂਦਾ ਤਾ ਉਹ। ਚੱਲ ਕੋਈ ਗੱਲ ਨਹੀਂ, ਠੀਕ ਹੈ।
ਪਾਪਾ।
ਪੱਪਾ, ਹਾਂ ਪੱਪਾ।
ਦੇਖੋ। ਹੁਣ ਆਦਾ ਦੱਬਤਾ।
ਹਾਂ, Deep vlog Italy ਲਾ ਲਾ, Deep vlog Italy.
ਹੁਣ ਆਦਾ ਦੱਬਤਾ।
ਉਹ ਬਸ ਬਸ, ਆ ਉਹ ਦੂਆ ਦੱਬ ਪੁੱਤ, ਉਹ ਦੂਆ ਦੱਬ ਯਾਰ, ਉਹ ਦੂਆ ਦੱਬ, ਉਹ ਦੇਖ।
ਕਿਆ?
ਹਾਂ, ਹੁਣ ਸਹੀ ਹੈ। ਦੱਸ ਹੁਣ, ਬੋਲ ਅੱਜ ਦਾ ਬਲੌਗ।
ਅੱਜ ਸੱਚ ਅੱਜ ਦਾ ਬਲੌਗ ਹੈ ਨਾ ਥੋੜਾ ਜਿਹਾ ਤਾਂ ਤੁਹਾਨੂੰ ਸੋਹਣਾ ਲੱਗਿਆ, ਫਿਰ ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰਿਓ ਤੇ ਟੱਲੀ ਦਾ ਦੱਬਣ ਵੀ ਦੱਬ ਦਿਓ ਤੇ ਬੁੱਕ ਚ ਗਿਰ ਤੇ ਬਾਏ।
ਓਕੇ ਓਕੇ ਬਾਈ, ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਆਹ ਚੀਜ਼ ਇਹਨੂੰ ਬਿਲਕੁਲ ਨਹੀਂ ਸਿਖਾਈ ਹੈਗੀ ਵੀ ਸਬਸਕ੍ਰਾਈਬ ਕਰੋ, ਟੱਲੀ ਵਾਲਾ ਬਟਨ ਦੱਬਿਓ।
ਟੱਲੀ ਦਾ ਦੱਬਣ ਵੀ। ਬਾਏ।
ਇਹ ਪਤਾ ਨਹੀਂ ਕਿੱਥੋਂ ਸਿੱਖਦਾ ਇਹ।
ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ।
ਸਬਸਕ੍ਰਾਈਬ ਹੁੰਦਾ ਕਿਆ ਤੈਨੂੰ ਨਾ ਪਤਾ? ਕਿਆ ਹੁੰਦਾ subscribe?
Like, subscribe.
Like ਕਿਆ ਹੁੰਦਾ? ਲਾਈਕ ਕਿਆ ਹੁੰਦਾ ਦੱਸ।
Like, subscribe.
Like subscribe ਹੁੰਦਾ ਕਿਆ ਉਹਦਾ ਦੱਸ ਉਹਨਾਂ ਨੂੰ, ਮਤਲਬ ਦੱਸ ਕਿਆ ਹੁੰਦਾ Subscribe ਦਾ।
Subscribe.
ਇੰਨਾ ਘੋਟ ਗਿਆ ਨਾ ਉਹਨਾਂ ਬਹੁਤ ਰਟਿਆ ਪਿਆ ਨੇ ਮੂੰਹ ਪਰ ਐਨ।
ਤੇ ਜੀ ਬਾਕੀ ਦਾ ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਕਹਿੰਦੇ ਦੱਸ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ।
Subscribe.
ਉਹ ਰਹਿ ਗਿਆ ਇੱਕ ਬੰਦਾ ਰਹਿ ਗਿਆ ਪਿੱਛੇ ਬਾਈ ਸਾਡਾ। ਓਹੋ, ਕਰਦੇ ਬਾਏ ਬਾਏ, ਮੈਂ ਬੰਦ ਕਰਨਾ vlog.
Bye.
Bye bye bye.